ਉਹ ਪ੍ਰਸ਼ਾਸਨ ਨੂੰ ਪਤਾ ਵੀ ਇੱਥੇ ਜਿੰਨਾ ਗੁੰਡਾਗਰਦੀ ਦਾ ਨਾਚ ਇੱਥੇ ਨੰਗਾ ਇਸ ਏਰੀਏ 'ਚ ਹੋ ਰਿਹਾ, ਕਿਤੇ ਨਹੀਂ ਹੋ ਰਿਹਾ। ਕਿਉਂਕਿ ਇਹ ਬੰਦੇ ਕਈ ਵਾਰਦਾਤਾਂ ਪਹਿਲਾਂ ਵੀ ਕਰ ਚੁੱਕੇ ਹੈ। ਰਾਤ ਕਿਤੇ ਸਾਡੇ ਇੱਥੇ ਗਲੀ ਦਾ ਮੁੰਡਾ ਹੈਗਾ, ਉਹਨਾਂ ਦੇ ਘਰੇ ਆ ਕੇ ਤਲਵਾਰਾਂ ਤੇ ਕਾਪਿਆਂ ਦੇ ਨਾਲ ਉਹਦੇ ਘਰੇ ਅਟੈਕ ਕੀਤਾ ਗਿਆ। ਜਦੋਂ ਅਟੈਕ ਕੀਤਾ ਗਿਆ, ਉਹਦੇ ਜਿਹੜੇ ਬੱਚੇ ਸੀਗੇ, ਸਹੁਰਾ ਸਾਹਿਬ ਉਹ ਘਰ ਨਹੀਂ ਸੀਗੇ ਤੇ ਉਹ ਕੁੜੀ ਨੇ ਜਦੋਂ ਰੌਲਾ ਪਾਇਆ ਤਾਂ ਮਹੱਲਾ ਸਾਰਾ ਇਕੱਠਾ ਹੋ ਗਿਆ।
ਗੁੰਡਾਗਰਦੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਦੋਸ਼ੀਆਂ ਨੂੰ ਸਜ਼ਾ ਦਿਓ। ਸਜ਼ਾ ਦਿਓ, ਸਜ਼ਾ ਦਿਓ। ਦੋਸ਼ੀਆਂ ਨੂੰ ਸਜ਼ਾ ਦਿਓ। ਸਜ਼ਾ ਦਿਓ, ਸਜ਼ਾ ਦਿਓ।
ਮੈਂ ਤਾਂ punjab ਸਰਕਾਰ ਅੱਗੇ ਇਹੀ ਬੇਨਤੀ ਕਰਦਾ ਜੀ, ਗੁੰਡਾਗਰਦੀ ਬੰਦ ਕਰਾਂ, ਨਸ਼ਾ ਤਸਕਰੀ ਬੰਦ ਕਰਾਂ, ਮਹੱਲੇ ਨੂੰ ਜੀਣ ਦੇਣ, ਗਰੀਬਾਂ ਦਾ ਮਹੱਲਾ ਹੈ, ਕੋਈ ਤਾਂ ਸਾਡੇ ਸੁਣੂਗਾ ਜੀ। ਇੰਨੀ ਬੇਨਤੀ ਕਰ ਰਿਹਾ punjab ਸਰਕਾਰ ਅੱਗੇ।
ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੋਗੇ, ਕੀ ਹੋਇਆ ਜੀ?
ਅਸੀਂ ਰਾਤ ਨੂੰ ਕੋਈ ਕਿੱਕਰ ਦਾਸ ਮੁਹੱਲੇ ਗਲੀ ਨੰਬਰ 8 ਦੇ ਵਿੱਚ ਜਿਹੜਾ ਇੱਥੋਂ ਦੇ ਲੋਕਾਂ ਦੇ ਵਸਨੀਕ ਜਿਹੜੇ ਹੈਗੇ ਇੱਥੇ ਕੁਛ ਕੁ ਬੰਦੇ ਸ਼ਰਾਰਤੀ ਹੈ। ਪਿਛਲੇ ਪ੍ਰਸ਼ਾਸਨ ਨੂੰ ਵੀ ਇਸ ਬਾਰੇ ਨੌਲੇਜ ਹੈ। ਉਹ ਪ੍ਰਸ਼ਾਸਨ ਨੂੰ ਪਤਾ ਵੀ ਇੱਥੇ ਜਿੰਨਾ ਗੁੰਡਾਗਰਦੀ ਦਾ ਨਾਚ ਇੱਥੇ ਨੰਗਾ ਇਸ ਏਰੀਏ 'ਚ ਹੋ ਰਿਹਾ, ਕਿਤੇ ਨਹੀਂ ਹੋ ਰਿਹਾ। ਕਿਉਂਕਿ ਇਹ ਬੰਦੇ ਕਈ ਵਾਰਦਾਤਾਂ ਪਹਿਲਾਂ ਵੀ ਕਰ ਚੁੱਕੇ ਹੈ। ਰਾਤ ਕਿਤੇ ਸਾਡੇ ਇੱਥੇ ਗਲੀ ਦਾ ਮੁੰਡਾ ਹੈਗਾ, ਉਹਨਾਂ ਦੇ ਘਰੇ ਆ ਕੇ ਤਲਵਾਰਾਂ ਤੇ ਕਾਪਿਆਂ ਦੇ ਨਾਲ ਉਹਦੇ ਘਰੇ ਅਟੈਕ ਕੀਤਾ ਗਿਆ। ਜਦੋਂ ਅਟੈਕ ਕੀਤਾ ਗਿਆ, ਉਹਦੇ ਜਿਹੜੇ ਬੱਚੇ ਸੀਗੇ, ਸਹੁਰਾ ਸਾਹਿਬ ਉਹ ਘਰ ਨਹੀਂ ਸੀਗੇ ਤੇ ਉਹ ਕੁੜੀ ਨੇ ਜਦੋਂ ਰੌਲਾ ਪਾਇਆ ਤਾਂ ਮਹੱਲਾ ਸਾਰਾ ਇਕੱਠਾ ਹੋ ਗਿਆ। ਮਹੱਲੇ ਇਕੱਠੇ ਹੋਣ ਕਰਕੇ ਉਹ ਬੰਦੇ ਚਲੇ ਗਏ। It means ਕਿ ਜੇਕਰ ਕੋਈ ਵਾਰਦਾਤ, ਜੇ ਬੱਚਾ ਬਾਹਰ ਖੜਾ ਨਾ ਜਾਂ ਕਿਸੇ ਨੂੰ ਮਾਰ ਜਾਂਦੇ, ਇਹ ਇੱਕ ਘਟਨਾ ਨਹੀਂ, ਕਈ ਘਟਨਾ। ਮੇਰੇ ਖਿਆਲ ਪਰਸੋਂ ਚੌਥੇ ਇੱਕ ਹੋਰ ਹੋਈ ਹੈ ਮਹਿਣਾ ਚੌਕ 'ਚ ਇਹ ਘਟਨਾ। ਉਹ ਮੁੰਡਾ ਹਜੇ ਵੀ ਜੇਰੇ ਇਲਾਜ ਹਸਪਤਾਲ 'ਚ ਹੈ। ਉਹ ਜਿਹੜਾ ਬੱਚਾ ਹੈਗਾ ਉਹਦਾ ਵੀ ਮੇਰੇ ਖਿਆਲ ਪਰਚਾ ਪ੍ਰਸ਼ਾਸਨ ਨੇ ਅਜੇ ਪੁਲਿਸ ਨੇ ਕੱਟਿਆ ਕਿ ਨਹੀਂ ਕੱਟਿਆ, 307 ਲੱਗਦੀ ਉੱਤੇ, ਕਿਉਂਕਿ ਉਹਨੂੰ ਇੰਨੀ ਬੁਰੀ ਤਰ੍ਹਾਂ ਨਾਲ ਮਾਰਿਆ ਗਿਆ ਹੈ ਕਿ ਉਹ ਹਜੇ ਵੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਔਰ ਸਾਰੀ ਪ੍ਰਸ਼ਾਸਨ ਨੂੰ ਸਾਡੀ ਇਹੀ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜਾ ਇਹ ਗੁੰਡਾ ਅਨਸਰ ਹੈਗੇ ਆ ਜਿਹੜੇ ਬੰਦੇ, ਔਰ ਬਾਹਰੋਂ ਬੁਲਾ ਕੇ, ਸਭ ਤੋਂ ਵੱਡੀ ਗੱਲ ਹੈ, ਬਾਹਰੋਂ ਬੁਲਾ ਕੇ ਜਿਹੜੀ ਇਹ ਵਾਰਦਾਤਾਂ ਕਰ ਰਹੇ ਨੇ, ਕੋਈ 40-50 ਬੰਦੇ ਦਾ ਇਹ ਗੈਂਗ ਹੈ, 40-50 ਬੰਦੇ ਦੇ ਇੱਕ ਗੈਂਗ ਦੇ ਟਾਈਪ 'ਚ ਆ ਰਹੇ ਨੇ। ਦੇਖੋ, ਇੱਥੇ ਗਰੀਬ ਆਦਮੀ ਹੈ, ਹਰ ਬੰਦਾ ਤਾਜ਼ੀ ਰੋਜੀ ਰੋਟੀ ਕਮਾ ਕੇ ਖਾਂਦਾ ਹੈ ਔਰ ਸ਼ਾਮ ਨੂੰ ਵਿਚਾਰਾ ਆ ਕੇ ਥੱਕ ਹਾਰ ਕੇ ਸੋ ਜਾਂਦਾ ਹੈ। ਇਨ ਕੇਸ ਕੱਲ੍ਹ ਨੂੰ ਮਿਸ ਹੈਪਨਿੰਗ ਨਾ ਹੋਵੇ, ਕਿਸੇ ਦਾ ਬੱਚਾ ਨਾ ਵੱਢਿਆ ਜਾਵੇ ਜਾਂ ਕਿਸੇ ਨੂੰ ਮਾਰਿਆ ਨਾ ਜਾਵੇ, ਔਰ ਜਿਹੜੀ ਇਹ ਦਹਿਸ਼ਤ ਦਾ ਮਾਹੌਲ ਹੈ ਇਸ ਏਰੀਏ 'ਚ ਕਿੱਕਰ ਰਮਲ 'ਚ, ਉਹਨੂੰ ਬੰਦ ਕੀਤਾ ਜਾਵੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਦੇ ਹੋਏ ਨਾ ਸਖਤ ਤੋਂ ਸਖਤ ਕਾਰਵਾਈ ਕਰਦੇ ਹੋਇਆਂ ਇਹ ਜਿਹੜੀ FIR ਰਾਤ ਅਸੀਂ ਦਿੱਤੀ ਹੈ, ਉਹਦੇ ਉੱਤੇ ਕਾਰਵਾਈ ਕਰਦੇ ਇਹਨਾਂ ਨੂੰ ਪੁਲਿਸ ਦੇ ਘੇਰੇ 'ਚ, ਕਸਟਡੀ 'ਚ ਲਿਆ ਜਾਵੇ, ਤਾਂ ਜੋ ਇੱਥੇ ਦੇ ਲੋਕਾਂ ਨੂੰ ਸ਼ਾਂਤਮਈ ਤਰੀਕੇ ਨਾਲ ਰਹਿ ਸਕਣ ਤੇ ਕਿਸੇ ਦਾ ਨੁਕਸਾਨ ਨਾ ਹੋਵੇ। ਅਗਰ ਕਿਸੇ ਦੇ ਘਰ ਦੇ ਵਿੱਚ ਕੋਈ ਗੁੰਡਾ ਜਾਂ ਕਿਸੇ ਬੱਚੇ ਨਾਲ ਮਿਸਹੈਪਨਿੰਗ ਹੋ ਰਹੀ ਹੈ, ਵੱਢਿਆ ਗਿਆ, ਕੱਟਿਆ ਗਿਆ ਜਾਂ ਮਾਰਿਆ ਗਿਆ, ਕਿਉਂਕਿ ਇਕੱਲੇ ਇਕੱਲੇ ਬੱਚੇ ਆਉਂਦੇ ਨੇ ਰਾਤ ਨੂੰ, ਕੋਈ 10 ਵਜੇ ਆਉਂਦੇ, ਕੋਈ 11 ਵਜੇ ਕੰਮ ਤੋਂ। ਰਾਤ ਵੀ ਜਿਹੜੇ ਮੁੰਡੇ ਨੂੰ ਸੱਟ ਵੱਜੀ ਹੈ, ਉਹ ਬੱਚੇ ਬਾਹਰ ਦੇਖਣ ਗਏ ਨੇ, ਆਂਦੇ ਉਹਨਾਂ ਨੂੰ ਫਿਰ ਹਸਪਤਾਲ 'ਚੋਂ ਘੇਰ ਲਿਆ ਗਿਆ ਔਰ ਉੱਥੇ ਹੀ ਅਸੀਂ ਕੋਤਵਾਲੀ ਖੜੇ ਸੀਗੇ ਔਰ ਕੋਤਵਾਲੀ ਇਹ ਦਰਖਾਸਤ ਵੀ ਦਿੱਤੀ ਗਈ ਸੀ। ਤੇ ਉਹ ਤੋਂ ਬਾਅਦ ਜਿਹੜੀ ਅਸੀਂ 112 ਨੰਬਰ ਤੇ ਕਾਲ ਕਰਕੇ ਉਹਦੇ ਪੁਲਿਸ ਭੇਜੀ ਹੈ। ਤਾਂ ਸਾਡੀ ਬੇਨਤੀ ਹੈ ਇਹ ਪ੍ਰਸ਼ਾਸਨ ਵੀ ਇਹਨਾਂ ਦੇ ਉੱਪਰ ਨਕੇਲ ਕੱਸੀ ਜਾਵੇ, ਉਹਨਾਂ ਦੇ ਬਣਦੀ ਜੋ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ, ਤਾਂ ਜੋ ਲੋਕਾਂ ਨੂੰ ਅਮਨ ਸ਼ਾਂਤੀ ਨਾਲ ਰਹਿ ਸਕਣ।
ਪਹਿਲਾਂ ਤਾਂ ਜੀ ਸਾਰਿਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਮੀਤ ਸਿੰਘ ਰਠੌੜ ਪ੍ਰਸ਼ਾਸਨ ਨੂੰ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਕਿ ਇੱਥੇ ਰਜਿੰਦਰਾ ਕਾਲਜ ਰੋਡ ਤੇ ਇੱਕ ਸਾਡੇ ਘਰ ਹੈ, ਨਸ਼ਾ ਤਸਕਰ, ਇੱਥੋਂ ਤੱਕ ਕਿ ਜਿੰਨੀ ਵੀ ਪੁਲਿਸ ਹੈ ਇਸ ਏਰੀਏ ਨੂੰ ਲੱਗਦੀ, ਭਾਵੇਂ ਉਹ ਬੱਸ ਸਟੈਂਡ ਚੌਕੀ ਹੈ, ਭਾਵੇਂ ਸਿਟੀ ਕੋਤਵਾਲੀ ਹੈ, ਹਰ ਇੱਕ ਇੱਕ ਮੁਲਾਜ਼ਮ ਨੂੰ ਪੁੱਛ ਕੇ ਦੇਖ ਲਓ ਵੀ ਉਹ ਬੰਦੇ ਇਹ ਗੱਲ ਕਹਿੰਦੇ ਨੇ ਵੀ ਯਾਰ ਇਹ ਬੰਦਾ ਬਹੁਤ ਮਾੜਾ ਪਰਿਵਾਰ ਹੈ, ਇਹ ਬਹੁਤ ਗੰਦਾ ਪਰਿਵਾਰ ਹੈ। ਇਹ ਪਰਿਵਾਰ ਗੰਦਾ ਹੈ, ਪੁਲਿਸ ਨੂੰ ਵੀ ਪਤਾ ਹੈ, ਪਰ ਇਹ ਜਿਹੜਾ ਪਰਿਵਾਰ ਹੈ ਸਾਡੇ ਮੁਹੱਲੇ ਦੇ ਸਿਰ ਤੇ ਬੈਠਾ ਹੈ। ਸਾਨੂੰ ਇਹ ਪਰਿਵਾਰ ਜੀਣ ਨਹੀਂ ਦੇ ਰਿਹਾ। ਸਾਡਾ ਮੁਹੱਲੇ ਦਾ ਇੱਕ ਪਰਿਵਾਰ ਇਹ ਹਰ ਵਾਰ ਮਹੀਨੇ 15 ਦਿਨਾਂ ਨੂੰ ਚੱਕ ਲੈਂਦੇ ਨੇ, ਉਹਨੂੰ ਟੌਰਚਰ ਕਰਦੇ ਨੇ। ਫਿਰ ਸਾਡੇ ਮੁਹੱਲੇ ਦੇ ਵਿੱਚ ਆ ਕੇ ਤਲਵਾਰਾਂ, ਡਾਂਗਾਂ, ਨਸ਼ੇੜੀ ਮੁੰਡੇ, ਗੈਂਗਸਟਰ, ਰਾਤ ਦਾ ਇਹ ਗੱਲ ਵੀ ਵੇਖੀ ਵੀ ਕਈਆਂ ਦੇ ਹੱਥ 'ਚ ਰਿਵਾਲਵਰ ਵੀ ਸੀ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਉਹ ਰਿਵਾਲਵਰ ਵੀ ਬਰਾਮਦ ਕਰਾਉਣੇ ਆ ਇਹਨਾਂ ਤੋਂ। ਤੇ ਇਹਨਾਂ ਨੇ ਪੂਰਾ ਮਤਲਬ ਕਿ ਮੁਹੱਲੇ ਦੇ ਵਿੱਚ ਖੋਰੂ ਪਾਇਆ, ਵਾਣ ਵੱਟ ਵਾਣ ਵੱਟ ਕਹਿ ਕੇ ਇੰਨਾ ਜਲੀਲ ਕੀਤਾ ਗਿਆ ਸਾਨੂੰ, ਉਹ ਸਾਡਾ ਪ੍ਰਮਾਤਮਾ ਜਾਣਦਾ ਹੈ। ਇਹਨਾਂ ਨੂੰ ਜਦੋਂ ਅਸੀਂ ਮਗਰ ਸਾਰਾ ਮਹੱਲਾ ਇਕੱਠਾ ਹੋ ਗਿਆ, ਜਦੋਂ ਵਾਣ ਵੱਟ ਧੀਆਂ ਭੈਣਾਂ ਦੀਆਂ ਗਾਲਾਂ ਕੱਢੀਆਂ, ਜਦੋਂ ਸਾਰਾ ਮਹੱਲਾ ਇਕੱਠਾ ਹੋ ਕੇ ਇਹਨਾਂ ਦੇ ਘਰ ਇਹਨਾਂ ਪਿੱਛੇ ਭੱਜਿਆ ਤਾਂ ਇਹਨਾਂ ਨੇ ਆਪਦੇ ਘਰੇ ਜਾ ਕੇ ਕੁੰਡੇ ਲਾ ਲਏ। ਉੱਪਰ ਇਹਨਾਂ ਦੇ ਰੋੜੇ, ਇੱਟਾਂ, ਪੱਥਰ ਸ਼ਾਇਦ ਅੱਜ ਵੀ ਹੋਣ।
ਕੀ ਮਾਮਲਾ ਸੀ ਰਾਤ ਜਿਹੜਾ ਲੜਾਈ ਝਗੜਾ ਹੋਇਆ ਜੀ?
ਰਾਤ ਦੀ ਕਿੱਕਰਦਾਸ ਮੁਹੱਲੇ 'ਚੋਂ ਸਾਨੂੰ ਫੋਨ ਆਇਆ ਸੀਗਾ ਵੀ ਦੋ ਧਿਰਾਂ ਉੱਥੇ ਲੜਾਈ ਕਰ ਰਹੀਆਂ, ਜਿਸ ਤੇ ਅਸੀਂ ਪੁਲਿਸ ਪਾਰਟੀ ਭੇਜੀ ਸੀ। ਪੁਲਿਸ ਪਾਰਟੀ ਭੇਜ ਕੇ ਉੱਥੇ ਉਹ ਮੁੜ ਕੇ ਚਲੇ ਗਏ ਘਰੋਂ ਘਰੋਂ ਨੂੰ, ਤੇ ਅਸੀਂ ਉੱਥੇ ਸਾਨੂੰ ਦਰਖਾਸਤ ਬਾਅਦ ਚ ਮਸੂਲ ਹੋਈ ਹੈ ਇੱਕ ਪਾਰਟੀ ਦੇ ਖਿਲਾਫ। ਅਸੀਂ ਉਹਨਾਂ ਤੇ ਰੇਡ ਵੀ ਕੀਤਾ, ਉਹ ਘਰ ਨਹੀਂ ਮਿਲੇ ਗੇ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।